ਜਥੇਦਾਰ ਗਿਆਨੀ ਰਘਬੀਰ ਸਿੰਘ ਹਟਾਏ ਗਏ ਨੇ। SGPC ਅੰਤਰਿੰਗ ਕਮੇਟੀ ਨੇ ਆਪਣਾ ਵੱਡਾ ਫੈਸਲਾ ਲਿਆ ਹੈ। ਗਿਆਨੀ ਰਘਬੀਰ ਸਿੰਘ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਬਣੇ ਰਹਿਣਗੇ ਤੇ ਗਿਆਨੀ ਸੁਲਤਾਨ ਸਿੰਘ ਦੀ ਸੇਵਾ ਮੁਕਤ ਕੀਤੇ ਗਏ। ਗਿਆਨੀ ਕੁਲਦੀਪ ਸਿੰਘ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ ਤੇ ਗਿਆਨੀ ਕੁਲਦੀਪ ਸਿੰਘ ਕੇਸਗੜ੍ਹ ਸਾਹਿਬ ਦੇ ਜਥੇਦਾਰ ਨਿਯੁਕਤ ਕੀਤੇ ਗਏ ਨੇ। ਬਾਬਾ ਟੇਕ ਸਿੰਘ ਤਨੌਲਾ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਹੋਣਗੇ। ਤੇ ਤੁਹਾਨੂੰ ਦੱਸ ਦਈਏ ਕਿ ਮੀਟਿੰਗ ਦੇ ਵਿੱਚ ਧਾਮੀ ਦੇ ਅਸਤੀਫੇ ਤੇ ਕੋਈ ਵੀ ਫੈਸਲਾ ਨਹੀਂ ਹੋਇਆ ਹੈ। ਤੇ ਵੱਡੀ ਖਬਰ ਇਸ ਵਕਤ ਦੀ ਤੁਹਾਨੂੰ ਦੱਸ ਰਹੇ ਹਾਂ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਹਟਾਏ ਗਏ ਨੇ। ਜਥੇਦਾਰ ਗਿਆਨੀ ਰਘਬੀਰ ਸਿੰਘ ਹਟਾਏ ਗਏ ਤੇ SGPC ਅੰਤਰਿੰਗ ਕਮੇਟੀ ਨੇ ਆਪਣਾ ਵੱਡਾ ਫੈਸਲਾ ਲਿਆ ਹੈ। ਰਘਬੀਰ ਸਿੰਘ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਬਣੇ ਰਹਿਣਗੇ ਤੇ ਗਿਆਨੀ ਸੁਲਤਾਨ ਸਿੰਘ ਦੀ ਸੇਵਾ ਮੁਕਤ ਕੀਤੇ ਗਏ ਨੇ। ਗਿਆਨੀ ਕੁਲਦੀਪ ਸਿੰਘ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ ਤੇ ਗਿਆਨੀ ਕੁਲਦੀਪ ਸਿੰਘ ਕੇਸਗੜ੍ਹ ਸਾਹਿਬ ਦੇ ਜਥੇਦਾਰ ਵੀ ਨਿਯੁਕਤ ਕੀਤੇ ਗਏ ਨੇ। ਬਾਬਾ ਟੇਕ ਸਿੰਘ ਤਨੌਲਾ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਹੋਣਗੇ ਅਤੇ ਮੀਟਿੰਗ ਦੇ ਵਿੱਚ ਧਾਮੀ ਦੇ ਅਸਤੀਫੇ ਤੇ ਅਜੇ ਵੀ ਕੋਈ ਫੈਸਲਾ ਨਹੀਂ ਹੋਇਆ ਹੈ। SGPC ਦੱਸਦੇ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਹਟਾਏ ਗਏ ਨੇ, ਗਿਆਨੀ ਸੁਲਤਾਨ ਸਿੰਘ ਵੀ ਸੇਵਾ ਮੁਕਤ ਕੀਤੇ ਗਏ ਤੇ ਕੁਲਦੀਪ ਸਿੰਘ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ, ਦੱਸਦੇ ਕਿ ਗਿਆਨੀ ਕੁਲਦੀਪ ਸਿੰਘ ਕੇਸਗੜ੍ਹ ਸਾਹਿਬ ਦੇ ਜਥੇਦਾਰ ਨਿਯੁਕਤ ਕੀਤੇ ਗਏ ਨੇ ਤੇ ਰਘਬੀਰ ਸਿੰਘ ਹਟਾ ਦਿੱਤੇ ਗਏ ਨੇ। ਜਥੇਦਾਰ ਗਿਆਨੀ ਰਘਬੀਰ ਸਿੰਘ ਹਟਾਏ ਗਏ ਨੇ। SGPC ਅੰਤਰਿੰਗ ਕਮੇਟੀ ਨੇ ਵੱਡਾ ਫੈਸਲਾ ਲਿਆ ਹੈ। ਗਿਆਨੀ ਰਘਬੀਰ ਸਿੰਘ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਬਣੇ ਰਹਿਣਗੇ ਤੇ ਗਿਆਨੀ ਸੁਲਤਾਨ ਸਿੰਘ ਵੀ ਸੇਵਾ ਮੁਕਤ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਗਿਆਨੀ ਰਘਬੀਰ ਸਿੰਘ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਫਿਲਹਾਲ ਬਣੇ ਰਹਿਣਗੇ ਤੇ ਧਾਮੀ ਦੇ ਅਸਤੀਫੇ ਤੇ ਫਿਲਹਾਲ ਕੋਈ ਫੈਸਲਾ ਨਹੀਂ ਲਿਆ ਗਿਆ ਹੈ। ਦੱਸ ਦਈਏ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਹਟਾਏ ਗਏ ਨੇ। SGPC ਦੀ ਅੰਤਰਿੰਗ ਕਮੇਟੀ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ। ਗਿਆਨੀ ਕੁਲਦੀਪ ਸਿੰਘ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਫਿਲਹਾਲ ਬਣੇ ਹੋਏ ਨੇ।
ਰਘਬੀਰ ਸਿੰਘ ਨੂੰ jathedar sahib ਦੀਆਂ ਸੇਵਾਵਾਂ ਤੋਂ ਪਾਸੇ ਕਰਤਾ, ਬਰਖਾਸਤ ਕਰਤਾ।
ਲਾਈਵ ਕੱਟ ਕਰੋ।
ਬਹੁਤ ਹੀ ਮੈਂ ਇਹ ਗੱਲ ਕਹਿਣਾ, ਉਹਨਾਂ ਨੇ ਜਿਹੜਾ ਮਤਾ ਲਿਆਂਦਾ ਹੈ, ਮਤੇ ਦੇ ਵਿੱਚ ਸਾਨੂੰ ਟੇਬਲ ਨਹੀਂ ਕੀਤਾ, ਮਤਾ ਹਮੇਸ਼ਾ ਦੀ ਤਰ੍ਹਾਂ ਪੜ੍ਹ ਕੇ ਸੁਣਾਇਆ ਗਿਆ। ਜਿੰਨਾ ਕੁ ਵਿੱਚ ਲਿਖਿਆ, ਗਿਆਨੀ ਰਘਬੀਰ ਸਿੰਘ ਕਹਿੰਦੇ ਅਸਮਰੱਥ ਹੈ
ਉਹ ਸਮਰੱਥ ਨੇ
ਪੰਥ ਦੀ ਨੁਮਾਇੰਦਗੀ ਕਰਨ ਦੇ। ਬੜੇ ਚਿਰ ਬਾਅਦ ਸੰਗਤ ਤੇ ਅਸੀਂ ਕਹਿੰਦੇ ਸੀ ਸਮਰੱਥ ਜਥੇਦਾਰ ਬਣਨ ਜਾ ਰਿਹਾ, ਪਰ ਉਹ ਕਹਿੰਦੇ ਅਸਮਰੱਥ ਆ, ਹੱਠ ਧਰਮੀ ਆ, ਕਹਿੰਦੇ ਪੰਥ ਪ੍ਰਸਤ ਨਹੀਂਗਾ, ਵਿਦੇਸ਼ ਜਾਣ ਲੱਗੇ ਨਹੀਂ ਸੀ ਦੱਸਦੇ, ਮਰਿਆਦਾ ਦੀ ਉਲੰਘਣਾ ਕੀਤੀ ਆ। ਇਹ ਮਰਿਆਦਾ ਪੁਰਸ਼ੋਤਮਾ ਨੇ ਜਿਹੜਾ ਕੁਝ ਕੀਤਾ ਤੁਹਾਨੂੰ ਵੀ ਪਤਾ, ਸੰਗਤ ਨੂੰ ਵੀ ਪਤਾ। ਉਹੀ ਐਨਕਾਂ ਗਿਆਨੀ ਹਰਪ੍ਰੀਤ ਸਿੰਘ ਦੇ ਸਮੇਂ ਸੀਗੀਆਂ ਜਿਹੜੀਆਂ ਉਹੀ ਅੱਜ ਐਡਜੈਕਟਿਵ ਲਾ ਕੇ ਬੈਠ ਗਈ, ਸੇਵਾਵਾਂ ਮੁਕਤ ਕਰਤੀਆਂ, ਜਥੇਦਾਰੀ ਤੋਂ ਫਾਰਗ ਕਰਤਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ।
ਹੁਣ ਅਕਾਲ ਤਖਤ ਸਾਹਿਬ ਦਾ ਜਥੇਦਾਰ
ਸਾਹਿਬ ਦੇ ਜਥੇਦਾਰ ਜਿਹੜੇ ਗਿਆਨੀ ਸੁਲਤਾਨ ਸਿੰਘ ਆ, ਉਹਨਾਂ ਨੂੰ ਵੀ ਇਸੇ ਝਟਕੇ ਨਾਲ ਖਤਮ ਕਰਤਾ। ਉੱਥੇ ਲਾਏ ਆ ਕਿਸ਼ਨ ਸਿੰਘ ਜੀ ਪ੍ਰਚਾਰਕ, ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਚਾਰਜ ਇੱਥੇ ਦਾ ਦੇਤਾ ਕਾਰਜਕਾਰੀ।
ਇਹ ਕੁਲਦੀਪ ਸਿੰਘ ਗੜਗੱਜ। ਯਾਨੀ ਦੋ ਦਸੰਬਰ ਨੂੰ
ਸੁਣੋ,
ਤਕਰੀਬਨ।
ਬਾਬਾ ਟੇਕ ਸਿੰਘ ਦਮਦਮਾ ਸਾਹਿਬ ਦਾ ਜਥੇਦਾਰ ਲਾ ਲਿਆ। ਅੱਜ ਇਹ ਜਥੇਦਾਰ ਲਾਉਣ ਵਾਲਿਆਂ ਤੋਂ ਪੁੱਛ ਲਿਓ ਸਵਾਲ, ਜਿਹੜੇ ਮਣਾ ਮਣਾ ਦੇ ਪੱਥਰ ਟੇਕ ਸਿੰਘ ਤੇ ਸਿੱਟਦੇ ਰਹੇ ਹੋ ਤੁਸੀਂ, ਅੱਜ ਉਹਦੀ ਜਸਟੀਫਾਈ ਕਿਵੇਂ ਕਰੋਗੇ? ਗਿਆਨੀ ਹਰਪ੍ਰੀਤ ਸਿੰਘ ਤੇ ਇਲਜ਼ਾਮ ਲਾ ਕੇ ਕਿਹਾ ਸੀ ਵੀ ਇਹ ਕਿਰਦਾਰ ਵਧੀਆ ਨਹੀਂ, ਇਹਦਾ ਚਰਿੱਤਰ ਮਾੜਾ। ਅੱਜ ਟੇਕ ਸਿੰਘ ਨੂੰ ਕਿਹੜੇ ਵਾਸ਼ਿੰਗ ਪਾਊਡਰ ਨਾਲ ਧੋ ਕੇ ਅੱਜ ਦਮਦਮਾ ਸਾਹਿਬ ਦਾ ਜਥੇਦਾਰ ਲਾਤਾ?
ਨਹੀਂ, ਇਹ ਕੇਸ਼ਗੜ੍ਹ ਸਾਹਿਬ।
ਦਮਦਮਾ ਸਾਹਿਬ ਦਾ ਜਥੇਦਾਰ ਲਾਇਆ। ਕੇਸਗੜ੍ਹ ਸਾਹਿਬ ਦਾ ਦੇਖੋ ਅੱਤ ਹੋ ਗਈ, ਹੁਣ ਕੌਮ ਨੂੰ ਸੋਚਣਾ ਪੈਣਾ, ਸਿੱਖਾਂ ਨੂੰ ਵੀ ਸੋਚਣਾ ਪੈਣਾ। ਹੁਣ ਇਹ ਨਾ ਸੋਚਿਓ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਹੁਣ ਬਦਲਾਅ ਆ ਜਾਊਗਾ, ਕਿਉਂਕਿ ਇਹਦਾ ਸਿਰੇ ਦਾ ਹਥਿਆਰ ਇਹਨਾਂ ਨੇ ਚਲਾਤੇ।
ਇੱਕ ਪ੍ਰਾਂਤ
ਦੋ ਤਰੀਕ ਨੂੰ ਜੋ ਫੈਸਲੇ ਹੋਏ ਸੀਗੇ, ਉਹ ਫੈਸਲਿਆਂ ਤੋਂ ਲੈ ਕੇ ਇਹਨਾਂ ਨੇ ਜਿਹੜੀ ਗੱਲ ਦਿਲ 'ਚ ਸੀਗੀ ਵੀ ਸਾਡੀ ਰਾਜਨੀਤਿਕ ਉਥਾਨ ਦੇ ਵਿੱਚ ਇਹ jathedar sahib ਰੁਕਾਵਟ ਬਣਦੇ ਆ, ਗ੍ਰੰਥੀ ਰਹਿਣਗੇ।
ਤੇ ਗਿਆਨੀ ਰਘਬੀਰ ਹੁਣ ਯਾਨੀ ਕਿ ਜਥੇਦਾਰ ਦੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ।
jathedar sahib ਦੀਆਂ ਸੇਵਾਵਾਂ ਉਹਨਾਂ ਨੇ ਸਮਾਪਤ ਕਰਤੀਆਂ।
ਇਸ ਵੇਲੇ
ਪ੍ਰਧਾਨ ਸਾਹਿਬ, ਜਿਵੇਂ ਅੱਜ ਦੇਖ ਰਹੇ ਹਾਂ ਕਿ
ਅਕਾਲ ਤਖਤ ਦੇ ਜਥੇਦਾਰ ਕੌਣ ਨੇ ਹੁਣ, ਕਿਹਨਾਂ ਨੂੰ ਬਣਾਇਆ ਜਾਂ
ਕਾਰਜਕਾਰੀ ਜਥੇਦਾਰ ਜਿਹੜੇ ਕੁਲਦੀਪ ਸਿੰਘ ਗੜਗੱਜ ਲਾਏ ਆ ਤੇ ਕੇਸਗੜ੍ਹ ਸਾਹਿਬ ਦੇ, ਉਹਨਾਂ ਨੂੰ ਇਹ ਕਾਰਜਕਾਰੀ ਇੱਥੋਂ ਦਾ ਲਾਤਾ।
ਚਲੋ ਜੀ, ਚੱਲ ਚੱਲ ਚੱਲ।
ਦੋਨੋਂ ਦੋਨਾਂ ਦਾ ਚਾਰਜ ਉਹਨਾਂ ਕੋਲ ਹੈ?
ਹਾਂ, ਦੋਹਾਂ ਦਾ ਚਾਰਜ ਉਹਨਾਂ ਕੋਲ ਦਿੱਤਾ।
ਇਹ ਲੱਗਦਾ ਕਿ ਜਿਹੜਾ ਬਾਦਲਾਂ ਦੇ ਖਿਲਾਫ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਉਸ ਤੋਂ ਬਾਅਦ ਹੀ ਸਾਰੇ ਜਥੇਦਾਰ ਬਦਲੇ ਜਾ ਰਹੇ ਨੇ।
ਹੁਣ ਲੱਗਣ ਵਾਲੀ ਗੱਲ ਆ, ਇਹ ਤਾਂ ਬਿਲਕੁਲ ਬੱਚੇ ਬੱਚੇ ਨੂੰ ਸਮਝ ਆ, ਅਨਪੜ੍ਹ ਬੰਦੇ ਨੂੰ ਸਮਝ ਲੱਗ ਗਈ। ਇਹ ਜਿਹੜੇ ਫੈਸਲੇ ਕਰਾਉਣਾ ਚਾਹੁੰਦੇ ਸੀ ਨਾ ਜਥੇਦਾਰਾਂ ਤੋਂ, ਅਕਾਲੀ ਸਿਆਸਤ ਨੂੰ, ਸੁਖਬੀਰ ਦੀ ਸਿਆਸਤ ਨੂੰ ਜਿਹੜੇ ਚਮਕਾਉਣ ਲਈ ਵਰਤਣਾ ਚਾਹੁੰਦੇ ਸੀ, ਉਹ ਗੱਲ ਹੋਈ ਨਹੀਂ। ਹੁਣ ਇਹਨਾਂ ਨੇ ਇਹਨਾਂ ਦੀ ਬਲੀ ਲੈ ਲਈ ਆ ਤੇ ਨਾਲ ਮੈਸੇਜ ਦਿੱਤਾ। ਮੈਂ ਤਾਂ ਬੇਨਤੀ ਕਰਦਾ ਕੁਲਦੀਪ ਸਿੰਘ ਨੂੰ।
ਤੇ ਇਸੇ ਤੇ ਸਾਡੇ ਸਹਿਯੋਗੀ ਜਗਜੀਤ ਸਿੰਘ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਤੋਂ ਤਮਾਮ ਜਾਣਕਾਰੀ ਲਵਾਂਗੇ। ਜਗਜੀਤ, ਗਿਆਨੀ ਰਘਬੀਰ ਸਿੰਘ ਜੀ ਨੂੰ ਉਹਨਾਂ ਦੀਆਂ ਜਥੇਦਾਰ ਦੀਆਂ ਸੇਵਾਵਾਂ ਤੋਂ ਮੁਕਤ ਕਰ ਦਿੱਤਾ ਗਿਆ ਹੈ, ਹੋਰ ਕੀ ਕੁਝ ਅਹਿਮ ਜਾਣਕਾਰੀ ਫਿਲਹਾਲ ਤੁਹਾਡੇ ਕੋਲ ਹੈ?
ਬਿਲਕੁਲ, ਦੇਖੋ ਅੰਜਲੀ, ਜਿਸ ਤਰੀਕੇ ਨਾਲ ਅੱਜ ਇੱਕ ਅੰਤਰਿੰਗ ਕਮੇਟੀ ਵੱਲੋਂ ਜਿਹੜੀ ਇੱਕ ਬੈਠਕ ਬੁਲਾਈ ਗਈ ਸੀ, ਜਿਹਦੇ ਵਿੱਚ ਕੁਝ ਮਸਲੇ ਜਿਹੜੇ ਆ ਉਹ ਵਿਚਾਰ ਹੋਣੀ ਸੀ, ਕਿਤੇ ਨਾ ਕਿਤੇ ਬਜਟ ਨੂੰ ਲੈ ਕੇ ਵਿਚਾਰ ਹੋਣੀ ਸੀ, ਪਰ ਅੱਜ ਇੱਕ ਨਵਾਂ ਜਿਹੜਾ ਮੋੜ ਆਇਆ ਕਿ ਜਿਹੜੇ ਦੋ ਤਖਤਾਂ ਦੇ ਜਿਹੜੇ ਜਥੇਦਾਰ ਨੇ ਉਹਨਾਂ ਨੂੰ ਇੱਥੋਂ ਸੇਵਾ ਮੁਕਤ ਕਰ ਦਿੱਤਾ ਗਿਆ। ਜਿਸ ਤਰੀਕੇ ਨਾਲ ਪਹਿਲਾਂ ਤੋਂ ਹੀ ਹਰਪ੍ਰੀਤ ਸਿੰਘ ਜੀ ਨੂੰ ਜਿਹੜੇ ਦਮਦਮਾ ਸਾਹਿਬ ਦੇ ਜਥੇਦਾਰ ਸੀਗੇ ਉਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ ਸੀ, ਉਸੇ ਤਰੀਕੇ ਨਾਲ ਹੀ ਅੱਜ ਕੇਸਗੜ੍ਹ ਸਾਹਿਬ ਦੇ ਜਿਹੜੇ ਜਥੇਦਾਰ ਸੀ ਉਹਨਾਂ ਨੂੰ ਵੀ ਜਿਹੜਾ ਸੇਵਾ ਮੁਕਤ ਕਰ ਦਿੱਤਾ ਗਿਆ। ਨਾਲ ਨਾਲ ਹੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸੀਗੇ ਰਘਬੀਰ ਸਿੰਘ, ਉਹਨਾਂ ਨੂੰ ਵੀ ਜਿਹੜਾ ਸੇਵਾ ਮੁਕਤ ਕਰ ਦਿੱਤਾ ਗਿਆ। ਅਤੇ ਕਿਤੇ ਨਾ ਕਿਤੇ ਇਹ ਗੱਲ ਵੇਖਣ ਨੂੰ ਆ ਰਹੀ ਹੈ ਸਾਹਮਣੇ ਕਿ ਸਿੱਖ ਪੰਥ ਦੇ ਜਿਹੜੇ ਵਿੱਚ ਕਿਤੇ ਨਾ ਕਿਤੇ ਅਕਾਲ ਤਖਤ ਸਾਹਿਬ ਨੂੰ ਬੜਾ ਵੱਡਾ ਸਿਰਮੌਰ ਮੰਨਿਆ ਜਾਂਦਾ, ਅਕਾਲ ਤਖਤ ਸਾਹਿਬ ਦਾ ਜਿਹੜਾ ਫਰਮਾਨ ਆ ਉਹ ਇੱਕ ਵੱਡਾ ਫਰਮਾਨ ਮੰਨਿਆ ਜਾਂਦਾ, ਪਰ ਕਿਤੇ ਨਾ ਕਿਤੇ ਅਕਾਲ ਤਖਤ ਅਕਾਲ ਤਖਤ ਸਾਹਿਬ ਨੂੰ ਜਿਹੜੇ ਫਰਮਾਨ ਦਿੱਤੇ ਜਾ ਰਹੇ ਨੇ, ਦਿੱਤੇ ਜਾ ਸਕਦੇ ਨੇ, ਜਿਸ ਤਰੀਕੇ ਨਾਲ ਇੱਕ ਅੰਤਰ ਕਮੇਟੀ ਵੱਲੋਂ ਜਿਹੜਾ ਫੈਸਲਾ ਲਿਆ ਜਾ ਰਿਹਾ। ਤੇ ਜਿਹੜਾ ਅੱਜ ਇਹ ਫੈਸਲਾ ਲਿਆ ਗਿਆ, ਇਹਦੇ ਵਿੱਚ ਅੱਜ ਜਿਹੜੇ ਦੋਵੇਂ ਜਥੇ ਜਿਹੜੇ ਤਖਤਾਂ ਦੇ ਜਿਹੜੇ ਜਥੇਦਾਰ ਸੀਗੇ ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਤੇ ਜਿਹੜੇ ਨਵੇਂ ਜਿਹੜੇ ਜਥੇਦਾਰ ਨੇ ਉਹ ਉਹਨਾਂ ਦੇ ਉੱਤੇ ਥਾਪ ਦਿੱਤੇ ਗਏ ਨੇ, ਭਾਵੇਂ ਕਿ ਐਡੀਸ਼ਨਲ ਚਾਰजेस ਦਿੱਤੇ ਗਏ ਨੇ। ਜਿਸ ਤਰੀਕੇ ਨਾਲ ਕੁਲਦੀਪ ਸਿੰਘ ਜੀ ਦੀ ਗੱਲ ਕਰੀਏ, ਉਹਨਾਂ ਨੂੰ ਵੀ ਜਿਹੜਾ ਦੋ ਜਿਹੜੀ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ sri akal takhat ਸਾਹਿਬ ਦਾ ਜਥੇਦਾਰ ਜਿਹੜਾ ਕਾਰਜਕਾਰੀ ਨਾਲ ਲਗਾਇਆ ਗਿਆ ਤੇ ਨਾਲ ਨਾਲ ਹੀ ਉਹਨਾਂ ਨੂੰ ਕੇਸਗੜ੍ਹ ਸਾਹਿਬ ਦਾ ਲਗਾਇਆ ਗਿਆ ਤੇ ਨਾਲ ਹੀ ਬਾਬਾ ਟੇਕ ਸਿੰਘ ਜੀ ਜਿਹੜੇ ਨੇ ਉਹਨਾਂ ਨੂੰ ਵੀ ਜਿਹੜੀ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈ, ਜਿਹੜਾ ਉਹਨਾਂ ਨੂੰ ਦਮਦਮਾ ਸਾਹਿਬ ਦੀ ਜਿਹੜੀ ਜਥੇਦਾਰੀ ਦਿੱਤੀ ਗਈ ਆ। ਤੇ ਇਸੇ ਤਰੀਕੇ ਨਾਲ ਹੀ ਜਿਸ ਤਰੀਕੇ ਨਾਲ ਵੱਖ-ਵੱਖ ਬੁਲਾਰਿਆਂ ਦੇ ਵੀ ਜਿਹੜੇ ਬਿਆਨ ਆ ਰਹੇ ਨੇ, ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਕਿ ਕਿਤੇ ਨਾ ਕਿਤੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਹੁਕਮ ਚੱਲ ਰਹੇ ਨੇ ਲਗਾਤਾਰ ਆਪਣੀ ਜਿਸ ਤਰੀਕੇ ਨਾਲ ਆਪਣੀ ਹੁਕਮ ਚਲਾਉਣ ਦੇ ਲਈ ਜਿਹੜਾ ਵਾ ਇਹ ਜਥੇਦਾਰੀ ਜਿਹੜੀ ਲਾਈ ਜਾ ਰਹੀ ਹੈ। ਜੀ
ਜੀ ਜਗਜੀਤ, ਇਸ ਦੇ ਨਾਲ ਹੀ ਧਾਮੀ ਦੇ ਫੈਸਲੇ ਤੇ ਵੀ ਕੋਈ ਫੈਸਲਾ ਫਿਲਹਾਲ ਨਹੀਂ ਲਿਆ ਗਿਆ। ਮੀਟਿੰਗ ਦੇ ਵਿੱਚ ਇੰਨੇ ਲੰਬੇ ਸਮੇਂ ਤੋਂ ਵਾਦ ਵਿਵਾਦ ਲਗਾਤਾਰ ਚੱਲਦਾ ਰਿਹਾ, ਲੇਕਿਨ ਮੀਟਿੰਗ ਦੇ ਵਿੱਚ ਐਸਜੀਪੀਸੀ ਦੇ ਵੱਲੋਂ ਕੋਈ ਫੈਸਲਾ ਉਸ ਤੇ ਨਹੀਂ ਲਿਆ ਗਿਆ।
ਬਿਲਕੁਲ, ਦੇਖੋ ਅੰਜਲੀ, ਇਸ ਤਰੀਕੇ ਨਾਲ ਕੋਈ ਵੀ ਕਿਸੇ ਜਿਸ ਤੇ ਗੱਲ ਗੱਲ ਕਰੀਏ, ਕਮੇਟੀ ਦੇ ਪ੍ਰਧਾਨ ਜਿਹੜੇ ਸੀਗੇ ਹਰਜਿੰਦਰ ਸਿੰਘ ਧਾਮੀ ਸੀਗੇ, ਉਹਨਾਂ ਵੱਲੋਂ ਵੀ ਆਪਣਾ ਜਿਹੜਾ ਅਸਤੀਫਾ ਦਿੱਤਾ ਗਿਆ। ਉਹਦੇ ਨਾਲ ਵੀ ਅੱਜ ਜਿਹੜੀ ਕਿਤੇ ਨਾ ਕਿਤੇ ਗੱਲ ਚੱਲ ਰਹੀ ਸੀ ਧਾਮੀ ਸਾਹਿਬ ਨੂੰ ਜਿਹੜਾ ਉਹ ਅਸਤੀਫਾ ਵਾਪਸ ਦਿਲਵਾਇਆ ਜਾਵੇ, ਉਹਨਾਂ ਨੂੰ ਆਪਣੀ ਡਿਊਟੀ ਤੇ ਫਿਰ ਦੁਬਾਰਾ ਤੋਂ ਲਿਆਂਦਾ ਜਾਵੇ। ਪਰ ਜਿਹੜੇ ਹਰਜਿੰਦਰ ਸਿੰਘ ਧਾਮੀ ਸੀ ਉਹਨਾਂ ਉਹਨਾਂ ਵੱਲੋਂ ਬਿਲਕੁਲ ਅੱਜ ਇੱਕ ਜਿਹੜੀ ਮੀਟਿੰਗ ਹੋਈ ਆ, ਜਿਹੜੀ ਬੰਦ ਕਮਰੇ ਵਿੱਚ ਇੱਕ ਸਿੰਘ ਸਾਹਿਬ ਨਾਲ ਬੈਠਕ 'ਚ ਮੀਟਿੰਗ ਹੋਈ ਸੀ, ਉਹਦੇ ਨਾਲ ਵੀ ਕਿਤੇ ਨਾ ਕਿਤੇ ਇਹੀ ਕਿਹਾ ਗਿਆ ਕਿ ਬਿਲਕੁਲ ਉਹ ਆਪਣੇ ਸੇਵਾ ਤੇ ਨਹੀਂ ਆਉਣਗੇ, ਉਹਨਾਂ ਵੱਲੋਂ ਜਿਹੜਾ ਅਸਤੀਫਾ ਆ ਉਹ ਅਸਤੀਫਾ ਬਿਲਕੁਲ ਉਸੇ ਤਰੀਕੇ ਨਾਲ ਰਹੇਗਾ, ਉਹ ਕਿਸੇ ਤਰੀਕੇ ਨਾਲ ਵੀ ਅਸਤੀਫਾ ਵਾਪਸ ਨਹੀਂ ਲੈਣਗੇ। ਪਰ ਅੱਜ ਤੀਕਰ ਇਹ ਚੀਜ਼ ਦੇਖਣੀ ਅੰਦਰੀ ਗੱਲ ਹੋਏਗੀ ਕਿ ਲਗਾਤਾਰ ਜਿਸ ਤਰੀਕੇ ਨਾਲ ਪਹਿਲਾਂ ਜਥੇਦਾਰ ਜਿਸ ਤਰੀਕੇ ਨਾਲ ਦੇਖਿਆ ਕਿ ਜਥੇਦਾਰ ਹਰਪ੍ਰੀਤ ਸਿੰਘ ਜੀ ਨੂੰ ਜਿਹੜਾ ਸੇਵਾ ਮੁਕਤ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਜਿਹੜੇ ਕਮੇਟੀ ਪ੍ਰਧਾਨ ਨੇ ਉਹ ਧਾਮੀ ਸਾਹਿਬ ਉਹ ਆਪਣੀ ਜਿਹੜੀ ਅਸਤੀਫਾ ਦੇ ਦਿੰਦੇ ਨੇ। ਉਸ ਤੋਂ ਬਾਅਦ ਅੱਜ ਜਿਹੜਾ ਵੱਡਾ ਫੇਰ ਬਦਲ ਹੁੰਦਾ ਕਿ ਦੋ ਤਖਤਾਂ ਦੇ ਜਥੇਦਾਰਾਂ ਨੂੰ ਲਾਹਿਆ ਜਾਂਦਾ। ਤੇ ਜਿਸ ਤਰੀਕੇ ਨਾਲ ਰਘਬੀਰ ਸਿੰਘ ਜੀ ਦੀ ਗੱਲ ਕਰੀਏ, ਨਾਲ ਇਹ ਵੀ ਗੱਲ ਉਹ ਜਿਹੜਾ ਏਜੰਡਾ ਲਿਖਿਆ ਗਿਆ ਉਹਦੇ ਵਿੱਚ ਇੱਕ ਗੱਲ ਸਾਫ਼ ਤੌਰ ਤੇ ਲਿਖੀ ਗਈ ਆ ਕਿ ਰਘਬੀਰ ਸਿੰਘ ਜੀ ਜਿਹੜੇ ਜਥੇਦਾਰ ਨੇ ਉਹ ਕਿਤੇ ਨਾ ਕਿਤੇ ਆਪਣੀ ਡਿਊਟੀ ਤਨਦੇਹੀ ਨਾਲ ਨਹੀਂ ਨਿਭਾ ਰਹੇ ਸੀ, ਜਿੱਥੇ ਉਹ ਵਿਦੇਸ਼ ਜਾਂਦੇ ਨੇ ਤਾਂ ਦੱਸ ਕੇ ਨਹੀਂ ਜਾਂਦੇ। ਇਹ ਇੱਕ ਬਹੁਤ ਵੱਡੀ ਸੰਸਥਾ ਆ, ਵੱਡੇ ਜਥੇਦਾਰ ਸੀਗੇ, ਕਿਤੇ ਨਾ ਕਿਤੇ ਉਹ ਆਪਣੀਆਂ ਸੇਵਾ ਸਹੀ ਤਰੀਕੇ ਨਾਲ ਨਹੀਂ ਨਿਭਾ ਰਹੇ, ਤਾਂ ਕਰਕੇ ਉਹਨਾਂ ਨੂੰ ਜਿਹੜਾ ਸੇਵਾ ਤੋਂ ਜਿਹੜਾ ਮੁਕਤ ਕੀਤਾ ਗਿਆ, ਕਿਉਂਕਿ ਲੋਕ ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਲਿਖਿਆ ਗਿਆ ਕਿ ਇਹ ਲੋਕ ਇਸ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ, ਲੋਕ ਕਿਤੇ ਨਾ ਕਿਤੇ ਭਾਵਨਾ ਨਾਲ ਜੁੜੇ ਹੋਏ ਨੇ। ਜੀ
ਜੀ ਜਗਜੀਤ, ਤੇ ਰਘਬੀਰ ਗਿਆਨੀ ਰਘਬੀਰ ਸਿੰਘ ਜਿਹੜੇ ਨੇ, ਉਹਨਾਂ ਨੂੰ ਜਥੇਦਾਰ ਦੇ ਸੇਵਾ ਤੋਂ ਤਾਂ ਹਾਲਾਂਕਿ ਮੁਕਤ ਕਰ ਦਿੱਤਾ ਗਿਆ ਹੈ, ਲੇਕਿਨ ਹੈੱਡ ਗ੍ਰੰਥੀ ਉਹ ਫਿਲਹਾਲ ਬਣੇ ਰਹਿਣਗੇ। ਕੀ ਲੱਗ ਰਿਹਾ ਹੈ ਇਸ ਦੇ ਨਾਲ ਕਿ ਜਿਹੜੇ ਨਵੇਂ ਜਥੇਦਾਰ ਆਣਗੇ, ਉਹਨਾਂ ਦੇ ਲਈ ਇੱਕ ਮੌਕਾ ਵੀ ਕਹਿ ਸਕਦੇ ਆ ਕਿ ਉਹਨਾਂ ਨੂੰ ਵੀ ਸੇਵਾ ਨਿਭਾਉਣ ਦਾ ਮੌਕਾ ਦਿੱਤਾ ਜਾ ਰਿਹਾ ਹੈ?
ਦੇਖੋ ਦੇਖੋ ਅੰਜਲੀ, ਦੇਖੋ ਇਹ ਦੇਖਣ ਵਾਲੀ ਗੱਲ ਆ ਕਿ ਜਿਸ ਤਰੀਕੇ ਨਾਲ ਜਥੇਦਾਰ ਦੀ ਅਹੁਦੇ ਤੋਂ ਉਤਾਰਿਆ ਗਿਆ ਵਾ, ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਗੱਲ ਵਿਚਾਰਾਂ ਚੱਲ ਰਹੀਆਂ ਸੀਗੀ ਕਿ ਜੋ ਜਦੋਂ ਤੋਂ ਇਹ ਮਸਲਾ ਚੱਲਿਆ ਆ ਕਿ ਪੰਜਾਬ ਦੇ ਜਿਹੜੇ ਗੱਲ ਕਰੀਏ ਆਪਣੇ ਅਕਾਲੀ ਦਲ ਦੇ ਪ੍ਰਧਾਨ ਸੀਗੇ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਜਦੋਂ ਉਤਾਰਿਆ ਗਿਆ ਤੋਂ ਅਸਤੀਫਾ ਪ੍ਰਵਾਨ ਕੀਤਾ ਗਿਆ, ਉਸ ਤੋਂ ਬਾਅਦ ਚ ਉਹਨਾਂ ਦੀ ਮਾਫੀ ਜਾਚਨਾ ਹੋਈ, ਇੱਥੇ ਉਹਨਾਂ ਨੂੰ ਸਜ਼ਾਵਾਂ ਲਾਈਆਂ ਗਈਆਂ। ਸਜ਼ਾਵਾਂ ਤੋਂ ਬਾਅਦ ਚ ਸਾਰੇ ਤੌਰ ਤੇ ਹੀ ਇਹ ਜਿਹੜਾ ਸੰਘਰਸ਼ ਸ਼ੁਰੂ ਹੁੰਦਾ ਰਿਹਾ। ਉਸ ਤਰੀਕੇ ਨਾਲ ਚੱਲਦੇ ਚੱਲਦੇ ਹੀ ਜਿਹੜੀ ਇੱਥੋਂ ਤੱਕ ਗੱਲ ਪਹੁੰਚੀ ਹੈਗੀ, ਉਹਨਾਂ ਤੋਂ ਜਿਹੜੇ ਜਥੇਦਾਰ ਸੀਗੇ ਉਹਨਾਂ ਨੂੰ ਵੀ ਦੇ ਬਦਲਾਅ ਹੋਣੇ ਸ਼ੁਰੂ ਹੋ ਗਏ। ਉਸ ਤਰੀਕੇ ਨਾਲ ਹੀ ਹਰਪ੍ਰੀਤ ਸਿੰਘ ਜੀ ਨੂੰ ਪਹਿਲਾਂ ਸੇਵਾ ਮੁਕਤ ਕੀਤਾ ਗਿਆ, ਫਿਰ ਹੁਣ ਜਿਹੜੇ ਅੱਜ ਜੋ ਜਥੇਦਾਰ ਜਿਹੜੇ ਲਾ ਦਿੱਤੇ ਗਏ ਨੇ, ਭਾਵੇਂ ਉਹਨਾਂ ਦੇ ਥਾਂ ਤੇ ਜਥੇਦਾਰ ਲਾ ਦਿੱਤੇ ਗਏ ਨੇ, ਪਰ ਕਿਤੇ ਨਾ ਕਿਤੇ ਵੱਡਾ ਸਵਾਲ ਵੀ ਨੇ ਸਿੱਖ ਕੌਮ ਦੇ ਉੱਤੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ, ਦਮਦਮਾ ਸਾਹਿਬ ਦੇ ਜਥੇਦਾਰ ਬਦਲੇ ਜਾ ਰਹੇ ਨੇ, ਕਿਉਂਕਿ ਜੇ ਗੱਲ ਕਰੀਏ ਪੰਜਾਬ ਦੇ ਤਿੰਨੋਂ ਹੀ ਜਥੇਦਾਰ ਸੀਗੇ ਜਿਹੜੇ ਬਦਲ ਦਿੱਤੇ ਗਏ ਨੇ, ਕਿਉਂਕਿ ਜੇ ਬਾਹਰ ਦੀ ਗੱਲ ਕਰੀਏ ਦੋ ਜਥੇਦਾਰ ਜਿਹੜੇ ਦੋ ਤਖਤ ਨੇ ਉਹ ਕਿਤੇ ਨਾ ਪੰਜਾਬ ਤੋਂ ਬਾਹਰ ਦੇ ਜਥੇਦਾਰ ਨੇ। ਪਰ ਇੱਕ ਸਵਾਲ ਵੱਡਾ ਹੁੰਦਾ ਆ ਕਿ ਜਿੱਥੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਗੱਲ ਕਰਦੇ ਆ ਤੇ ਕਿਤੇ ਨਾ ਕਿਤੇ ਜਿਹੜੀ ਅੰਤਰਿੰਗ ਕਮੇਟੀ ਆ ਉਹ ਵੱਧ ਫੈਸਲੇ ਲੈਣਾ ਅਧਿਕਾਰ ਰੱਖਦੀ ਆ, ਕਿਤੇ ਨਾ ਕਿਤੇ ਐਸਜੀਪੀਸੀ ਦੀ ਜਿਹੜੀ ਅੰਤਰਿੰਗ ਕਮੇਟੀ ਆ ਉਹਦੇ ਕੋਲ ਜ਼ਿਆਦਾ ਅਧਿਕਾਰ ਨੇ, ਉਹ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਆ ਉਹ ਜਦੋਂ ਮਰਜ਼ੀ ਲਗਾ ਸਕਦੀ ਆ, ਜਦੋਂ ਮਰਜ਼ੀ ਕਿਤੇ ਨਾ ਕਿਤੇ ਬਦਲ ਸਕਦੀ ਆ। ਜੀ ਅੰਜਲੀ।
ਬਿਲਕੁਲ ਜਗਜੀਤ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤੇ ਇਹ ਵੀ ਨਜ਼ਰ ਬਣਾ ਕੇ ਰੱਖਣਾ ਹੋਵੇਗਾ ਕਿ ਐਸਜੀਪੀਸੀ ਦੇ ਵੱਲੋਂ ਹੁਣ ਧਾਮੀ ਦੇ ਜਿਹੜਾ ਮੀਟਿੰਗ ਦੇ ਵਿੱਚ ਫੈਸਲਾ ਨਹੀਂ ਲਿਆ ਗਿਆ ਹੈ, ਇਸ ਨੂੰ ਕਦੋਂ ਆਪਣਾ ਫੈਸਲਾ ਐਸਜੀਪੀਸੀ ਜਿਹੜੀ ਸੁਣਾਉਂਦੀ ਹੈ, ਤੇ ਹੁਣ ਦੇਖਣਾ ਹੋਵੇਗਾ ਕਿ ਧਾਮੀ ਦੇ ਵੱਲੋਂ ਜਿਹੜਾ ਅਸਤੀਫਾ ਦਿੱਤਾ ਗਿਆ ਹੈ ਉਸ ਤੇ ਕਿੰਨਾ ਕੁ ਜਲਦ ਫੈਸਲਾ ਲਿਆ ਜਾਂਦਾ ਹੈ। ਤੇ ਫਿਲਹਾਲ ਇਹ ਵੱਡੀ ਖਬਰ ਹੈ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਹਟਾਏ ਗਏ ਨੇ, ਆਪਣੇ ਜਥੇਦਾਰ ਦੀ ਸੇਵਾ ਤੋਂ ਉਹਨਾਂ ਨੂੰ ਮੁਕਤ ਕਰ ਦਿੱਤਾ ਗਿਆ। ਹਾਲਾਂਕਿ ਉਹ ਹੈੱਡ ਗ੍ਰੰਥੀ ਫਿਲਹਾਲ ਬਣੇ ਰਹਿਣਗੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਜ਼ਿੰਮੇਵਾਰੀਆਂ ਤੋਂ ਫਾਰਗ ਕਰ ਦਿੱਤਾ ਗਿਆ ਹੈ। ਇਸ ਦਾ ਦਾਅਵਾ ਦੱਸਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਕੁਲਵੰਤ ਸਿੰਘ ਪੰਧੇਰ ਦੇ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਗਿਆਨੀ ਰਘਬੀਰ ਸਿੰਘ ਨੂੰ ਜਥੇਦਾਰ ਦੀਆਂ ਸੇਵਾਵਾਂ ਤੋਂ ਬਰਖਾਸਤ ਕਰ ਦਿੱਤਾ ਗਿਆ ਹੈ ਤੇ ਇਸ ਤੋਂ ਇਲਾਵਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੁਲਤਾਨ ਸਿੰਘ ਦੀਆਂ ਸੇਵਾਵਾਂ ਵੀ ਸਮਾਪਤ ਕਰ ਦਿੱਤੀਆਂ ਗਈਆਂ ਨੇ। ਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਹਟਾਏ ਗਏ ਨੇ, ਗਿਆਨੀ ਕੁਲਦੀਪ ਸਿੰਘ ਕੇਸਗੜ੍ਹ ਸਾਹਿਬ ਦੇ ਜਥੇਦਾਰ ਨਿਯੁਕਤ ਕਰ ਦਿੱਤੇ ਗਏ ਨੇ। ਰਘਬੀਰ ਸਿੰਘ ਨੂੰ ਜਥੇਦਾਰ ਦੀ ਸੇਵਾ ਤੋਂ ਦੱਸਦੇ ਕਿ ਮੁਕਤ ਕਰ ਦਿੱਤਾ ਗਿਆ ਹੈ। ਹਾਲਾਂਕਿ ਉਹ ਹੈੱਡ ਗ੍ਰੰਥੀ ਬਣੇ ਰਹਿਣਗੇ। ਰਘਬੀਰ ਸਿੰਘ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਬਣੇ ਰਹਿਣਗੇ। ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਹਟਾ ਦਿੱਤਾ ਗਿਆ ਹੈ। ਗਿਆਨੀ ਸੁਲਤਾਨ ਸਿੰਘ ਵੀ ਸੇਵਾ ਮੁਕਤ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਰਘਬੀਰ ਸਿੰਘ ਦੇ ਨਾਲ ਨਾਲ ਗਿਆਨੀ ਸੁਲਤਾਨ ਸਿੰਘ ਵੀ ਸੇਵਾ ਮੁਕਤ ਕਰ ਦਿੱਤੇ ਗਏ ਨੇ ਤੇ ਗਿਆਨੀ ਕੁਲਦੀਪ ਸਿੰਘ ਕੇਸਗੜ੍ਹ ਸਾਹਿਬ ਦੇ ਜਥੇਦਾਰ ਨਿਯੁਕਤ ਕੀਤੇ ਗਏ ਨੇ।
ਜਥੇਦਾਰ ਗਿਆਨੀ ਰਘਬੀਰ ਸਿੰਘ ਆਪਣੀਆਂ ਸੇਵਾਵਾਂ ਤੋਂ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ। ਜਥੇਦਾਰ ਦੀਆਂ ਸੇਵਾਵਾਂ ਤੋਂ ਬਰਖਾਸਤ ਕੀਤਾ ਗਿਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਜ਼ਿੰਮੇਵਾਰੀਆਂ ਤੋਂ ਫਾਰਗ ਕੀਤਾ ਗਿਆ। ਇਸ ਦਾ ਦਾਅਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਕੁਲਵੰਤ ਸਿੰਘ ਪਨੈਰ ਦੇ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਗਿਆਨੀ ਰਘਬੀਰ ਸਿੰਘ ਨੂੰ ਜਥੇਦਾਰ ਦੀਆਂ ਸੇਵਾਵਾਂ ਤੋਂ ਮੁਕਤ ਕੀਤਾ ਜਾਂਦਾ ਹੈ।
ਰਘਬੀਰ ਸਿੰਘ ਨੂੰ jathedar sahib ਦੀਆਂ ਸੇਵਾਵਾਂ ਤੋਂ ਪਾਸੇ ਕਰਤਾ, ਬਰਖਾਸਤ ਕਰਤਾ।
ਲਾਈਵ ਕੱਟ ਕਰੋ।
ਬਹੁਤ ਹੀ ਮੈਂ ਇਹ ਗੱਲ ਕਹਿਣਾ, ਉਹਨਾਂ ਨੇ ਜਿਹੜਾ ਮਤਾ ਲਿਆਂਦਾ ਹੈ, ਮਤੇ ਦੇ ਵਿੱਚ ਸਾਨੂੰ ਟੇਬਲ ਨਹੀਂ ਕੀਤਾ, ਮਤਾ ਹਮੇਸ਼ਾ ਦੀ ਤਰ੍ਹਾਂ ਪੜ੍ਹ ਕੇ ਸੁਣਾਇਆ ਗਿਆ। ਜਿੰਨਾ ਕੁ ਵਿੱਚ ਲਿਖਿਆ, ਗਿਆਨੀ ਰਘਬੀਰ ਸਿੰਘ ਕਹਿੰਦੇ ਅਸਮਰੱਥ ਹੈ
ਉਹ ਸਮਰੱਥ ਨੇ
ਪੰਥ ਦੀ ਨੁਮਾਇੰਦਗੀ ਕਰਨ ਦੇ। ਬੜੇ ਚਿਰ ਬਾਅਦ ਸੰਗਤ ਤੇ ਅਸੀਂ ਕਹਿੰਦੇ ਸੀ ਸਮਰੱਥ ਜਥੇਦਾਰ ਬਣਨ ਜਾ ਰਿਹਾ, ਪਰ ਉਹ ਕਹਿੰਦੇ ਅਸਮਰੱਥ ਆ, ਹੱਠ ਧਰਮੀ ਆ, ਕਹਿੰਦੇ ਪੰਥ ਪ੍ਰਸਤ ਨਹੀਂਗਾ, ਵਿਦੇਸ਼ ਜਾਣ ਲੱਗੇ ਨਹੀਂ ਸੀ ਦੱਸਦੇ, ਮਰਿਆਦਾ ਦੀ ਉਲੰਘਣਾ ਕੀਤੀ ਆ। ਇਹ ਮਰਿਆਦਾ ਪੁਰਸ਼ੋਤਮਾ ਨੇ ਜਿਹੜਾ ਕੁਝ ਕੀਤਾ ਤੁਹਾਨੂੰ ਵੀ ਪਤਾ, ਸੰਗਤ ਨੂੰ ਵੀ ਪਤਾ। ਉਹੀ ਐਨਕਾਂ ਗਿਆਨੀ ਹਰਪ੍ਰੀਤ ਸਿੰਘ ਦੇ ਸਮੇਂ ਸੀਗੀਆਂ ਜਿਹੜੀਆਂ, ਉਹੀ ਅੱਜ ਐਡਜੈਕਟਿਵ ਲਾ ਕੇ ਬੈਠ ਗਈ, ਸੇਵਾਵਾਂ ਮੁਕਤ ਕਰਤੀਆਂ, ਜਥੇਦਾਰੀ ਤੋਂ ਫਾਰਗ ਕਰਤਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ।
ਹੁਣ ਅਕਾਲ ਤਖਤ ਸਾਹਿਬ ਦਾ ਜਥੇਦਾਰ
ਸਾਹਿਬ ਦੇ ਜਥੇਦਾਰ ਜਿਹੜੇ ਗਿਆਨੀ ਸੁਲਤਾਨ ਸਿੰਘ ਆ, ਉਹਨਾਂ ਨੂੰ ਵੀ ਇਸੇ ਝਟਕੇ ਨਾਲ ਖਤਮ ਕਰਤਾ। ਉੱਥੇ ਲਾਏ ਆ ਕਿਸ਼ਨ ਸਿੰਘ ਜੀ ਪ੍ਰਚਾਰਕ,
ਮਹਾਰਾਜ ਕਰੋ ਆਪਣਾ ਟੀਮ।
ਇਹ ਕੁਲਦੀਪ ਸਿੰਘ ਗੜਗੱਜ।
ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਚਾਰਜ ਇੱਥੇ ਦਾ ਦੇਤਾ ਕਾਰਜਕਾਰੀ।
ਯਾਨੀ ਦੋ ਦਸੰਬਰ ਨੂੰ
ਸੁਣੋ,
ਤਕਰੀਬਨ।
ਬਾਬਾ ਟੇਕ ਸਿੰਘ ਦਮਦਮਾ ਸਾਹਿਬ ਦਾ ਜਥੇਦਾਰ ਲਾ ਲਿਆ। ਅੱਜ ਇਹ ਜਥੇਦਾਰ ਲਾਉਣ ਵਾਲਿਆਂ ਤੋਂ ਪੁੱਛ ਲਿਓ ਸਵਾਲ, ਜਿਹੜੇ ਮਣਾ ਮਣਾ ਦੇ ਪੱਥਰ ਟੇਕ ਸਿੰਘ ਤੇ ਸਿੱਟਦੇ ਰਹੇ ਹੋ ਤੁਸੀਂ, ਅੱਜ ਉਹਦੀ ਜਸਟੀਫਾਈ ਕਿਵੇਂ ਕਰੋਗੇ? ਗਿਆਨੀ ਹਰਪ੍ਰੀਤ ਸਿੰਘ ਤੇ ਇਲਜ਼ਾਮ ਲਾ ਕੇ ਕਿਹਾ ਸੀ ਵੀ ਇਹ ਕਿਰਦਾਰ ਵਧੀਆ ਨਹੀਂ, ਇਹਦਾ ਚਰਿੱਤਰ ਮਾੜਾ। ਅੱਜ ਟੇਕ ਸਿੰਘ ਨੂੰ ਕਿਹੜੇ ਵਾਸ਼ਿੰਗ ਪਾਊਡਰ ਨਾਲ ਧੋ ਕੇ ਅੱਜ ਦਮਦਮਾ ਸਾਹਿਬ ਦਾ ਜਥੇਦਾਰ ਲਾਤਾ?
ਨਹੀਂ, ਇਹ ਕੇਸਗੜ੍ਹ ਸਾਹਿਬ।
ਦਮਦਮਾ ਸਾਹਿਬ ਦਾ ਜਥੇਦਾਰ ਲਾਇਆ। ਕੇਸਗੜ੍ਹ ਸਾਹਿਬ ਦਾ ਦੇਖੋ ਅੱਤ ਹੋ ਗਈ, ਹੁਣ ਕੌਮ ਨੂੰ ਸੋਚਣਾ ਪੈਣਾ, ਸਿੱਖਾਂ ਨੂੰ ਵੀ ਸੋਚਣਾ ਪੈਣਾ। ਹੁਣ ਇਹ ਨਾ ਸੋਚਿਓ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਹੁਣ ਬਦਲਾਅ ਆ ਜਾਊਗਾ, ਕਿਉਂਕਿ ਇਹਦਾ ਸਿਰੇ ਦਾ ਹਥਿਆਰ ਇਹਨਾਂ ਨੇ ਚਲਾਤੇ।
ਇੱਕ ਪ੍ਰਾਂਤ
ਦੋ ਤਰੀਕ ਨੂੰ ਜੋ ਫੈਸਲੇ ਹੋਏ ਸੀਗੇ, ਉਹ ਫੈਸਲਿਆਂ ਤੋਂ ਲੈ ਕੇ ਇਹਨਾਂ ਨੇ ਜਿਹੜੀ ਗੱਲ ਦਿਲ 'ਚ ਸੀਗੀ ਵੀ ਸਾਡੀ ਰਾਜਨੀਤਿਕ ਉਥਾਨ ਦੇ ਵਿੱਚ ਇਹ jathedar sahib ਰੁਕਾਵਟ ਵੜਦੇ ਆ, ਸ਼ਾਂਤੀ ਰਹਿਣਗੇ।
ਤੇ ਗਿਆਨੀ ਰਘਬੀਰ ਸਿੰਘ ਹੁਣ ਯਾਨੀ ਕਿ ਜਥੇਦਾਰ ਦੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ।
Jathedar sahib ਦੀਆਂ ਸੇਵਾਵਾਂ ਉਹਨਾਂ ਨੇ ਸਮਾਪਤ ਕਰਤੀਆਂ।
ਇਸ ਵੇਲੇ
ਪ੍ਰਧਾਨ ਸਾਹਿਬ, ਜਿਵੇਂ ਅਸੀਂ ਦੇਖ ਰਹੇ ਹਾਂ ਕਿ
ਅਕਾਲ ਤਖਤ ਦੇ ਜਥੇਦਾਰ ਕੌਣ ਨੇ ਹੁਣ, ਕਿਹਨਾਂ ਨੂੰ ਐਕਸ਼ਨ ਬਣਾਇਆ ਜਾਂ?
ਕਾਰਜਕਾਰੀ ਜਥੇਦਾਰ ਜੀ।
ਚਲੋ
ਕੁਲਦੀਪ ਸਿੰਘ ਗੜਗੱਜ ਲਾਏ ਆ ਤੇ ਕੇਸਗੜ੍ਹ ਸਾਹਿਬ ਦੇ, ਉਹਨਾਂ ਨੂੰ ਇਹ ਕਾਰਜਕਾਰੀ ਇੱਥੋਂ ਦਾ ਲਾਤਾ।
ਦੋਨੋਂ ਦੋਨਾਂ ਦਾ ਚਾਰਜ ਉਹਨਾਂ ਕੋਲ ਹੈ।
ਹਾਂ, ਦੋਹਾਂ ਦਾ ਚਾਰਜ ਉਹਨਾਂ ਕੋਲ ਦਿੱਤਾ।
ਇਹ ਲੱਗਦਾ ਕਿ ਜਿਹੜਾ ਬਾਦਲਾਂ ਦੇ ਖਿਲਾਫ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਉਸ ਤੋਂ ਬਾਅਦ ਹੀ ਸਾਰੇ ਜਥੇਦਾਰ ਬਦਲੇ ਜਾ ਰਹੇ ਨੇ।
ਹੁਣ ਲੱਗਣ ਵਾਲੀ ਗੱਲ ਆ, ਇਹ ਤਾਂ ਬਿਲਕੁਲ ਬੱਚੇ ਬੱਚੇ ਨੂੰ ਸਮਝ ਆ, ਅਨਪੜ੍ਹ ਬੰਦੇ ਨੂੰ ਸਮਝ ਲੱਗ ਗਈ। ਇਹ ਜਿਹੜੇ ਫੈਸਲੇ ਕਰਾਉਣਾ ਚਾਹੁੰਦੇ ਸੀ ਨਾ ਜਥੇਦਾਰਾਂ ਤੋਂ, ਅਕਾਲੀ ਸਿਆਸਤ ਨੂੰ, ਸੁਖਬੀਰ ਦੀ ਸਿਆਸਤ ਨੂੰ ਜਿਹੜੇ ਚਮਕਾਉਣ ਲਈ ਵਰਤਣਾ ਚਾਹੁੰਦੇ ਸੀ, ਉਹ ਗੱਲ ਹੋਈ ਨਹੀਂ। ਹੁਣ ਇਹਨਾਂ ਨੇ ਇਹਨਾਂ ਦੀ ਬਲੀ ਲੈ ਲਈ ਆ ਤੇ ਨਾਲ ਮੈਸੇਜ ਦਿੱਤਾ। ਮੈਂ ਤਾਂ ਬੇਨਤੀ ਕਰਦਾ ਕੁਲਦੀਪ ਸਿੰਘ ਨੂੰ।
ਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਹਟਾਏ ਗਏ ਨੇ। ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਉਹਨਾਂ ਦੀਆਂ ਜਥੇਦਾਰ ਦੀਆਂ ਸੇਵਾਵਾਂ ਤੋਂ ਮੁਕਤ ਕਰ ਦਿੱਤਾ ਗਿਆ ਹੈ, ਬਰਖਾਸਤ ਕੀਤਾ ਗਿਆ ਹੈ। ਦੱਸਦੇ ਕਿ ਰਘਬੀਰ ਸਿੰਘ ਦਰਬਾਰ ਸਾਹਿਬ ਦੇ ਹਾਲਾਂਕਿ ਹੈੱਡ ਗ੍ਰੰਥੀ ਵੀ ਬਣੇ ਰਹਿਣਗੇ। ਗਿਆਨੀ ਸੁਲਤਾਨ ਸਿੰਘ ਵੀ ਸੇਵਾ ਮੁਕਤ ਕੀਤੇ ਗਏ ਨੇ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਕੁਲਦੀਪ ਸਿੰਘ ਅਕਾਲ ਤਖਤ ਦੇ ਕਾਰਜਕਾਰੀ ਹੁਣ ਦੱਸਦੇ ਜਥੇਦਾਰ ਹੋਣਗੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਿਣੀ ਦੀ ਬੈਠਕ ਜਿਹੜੀ ਹੈ ਉਸ ਦੇ ਵਿਚਾਲੇ ਫੈਸਲਾ ਲਿਆ ਗਿਆ ਹੈ। ਹਾਲਾਂਕਿ ਦੱਸਦੇ ਕਿ ਧਾਮੀ ਦੇ ਫੈਸਲੇ ਤੇ ਜੁੜਾ ਹੈ, ਧਾਮੀ ਦੇ ਅਸਤੀਫੇ ਤੇ ਫਿਲਹਾਲ ਕੋਈ ਫੈਸਲਾ ਨਹੀਂ ਲਿਆ ਗਿਆ। ਜਥੇਦਾਰ ਗਿਆਨੀ ਰਘਬੀਰ ਸਿੰਘ ਹਟਾ ਦਿੱਤੇ ਗਏ ਨੇ। ਹੁਣ ਉਹਨਾਂ ਦੀ ਜਗ੍ਹਾ ਤੇ ਗਿਆਨੀ ਕੁਲਦੀਪ ਸਿੰਘ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਹੈ ਨਿਯੁਕਤ ਕਰ ਦਿੱਤਾ ਗਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਗਿਆਨੀ ਰਘਬੀਰ ਸਿੰਘ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਬਰਖਾਸਤ ਕਰਕੇ ਉਹਨਾਂ ਦੀ ਜਗ੍ਹਾ ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁਣ ਨਿਯੁਕਤ ਕੀਤਾ ਗਿਆ ਹੈ ਕੁਲਦੀਪ ਸਿੰਘ ਨੂੰ। ਗਿਆਨੀ ਕੁਲਦੀਪ ਸਿੰਘ ਨੂੰ ਜਿਹੜਾ ਜਥੇਦਾਰ ਨਿਯੁਕਤ ਕਰ ਦਿੱਤਾ ਗਿਆ ਹੈ। ਤਾਂ ਦੱਸ ਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਹੈ ਅਕਾਲ ਤਖਤ ਜਥੇਦਾਰ ਦੇ ਪਦ ਤੋਂ ਮੁਕਤ ਕਰ ਦਿੱਤਾ ਗਿਆ। ਹਾਲਾਂਕਿ ਗਿਆਨੀ ਰਘਬੀਰ ਸਿੰਘ ਹਰਮੰਦਰ ਸਾਹਿਬ ਦੇ ਜਿਹੜੇ ਨੇ ਮੁੱਖ ਗ੍ਰੰਥੀ ਉਹ ਬਣੇ ਰਹਿਣਗੇ, ਉਹ ਆਪਣੀਆਂ ਸੇਵਾਵਾਂ ਜਿਹੜੀਆਂ ਨੇ ਨਿਭਾਉਂਦੇ ਰਹਿਣਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਕਿ ਐਸਜੀਪੀਸੀ ਦੇ ਵੱਲੋਂ ਕਾਰਜ ਦੇ ਵਿੱਚ ਆਪਣੀ ਐਸਜੀਪੀਸੀ ਦੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਜਿਹੜੇ ਅਸਤੀਫੇ ਸੀ ਉਸ ਤੇ ਕੋਈ ਵੀ ਫੈਸਲਾ ਫਿਲਹਾਲ ਨਹੀਂ ਲਿਆ ਗਿਆ ਹੈ, ਜੋ ਕਿ ਕਾਫੀ ਲੰਬੇ ਸਮੇਂ ਤੋਂ ਦੱਸਦੇ ਕਿ ਪੈਂਡਿੰਗ ਪਿਆ ਹੋਇਆ ਹੈ। ਉਸ ਤੇ ਫੈਸਲਾ ਨਹੀਂ ਸੁਣਾਇਆ ਜਾ ਰਿਹਾ, ਲਗਾਤਾਰ ਵਾਦ ਵਿਵਾਦ ਵੀ ਹੋ ਰਿਹਾ, ਲੇਕਿਨ ਉਸ ਤੇ ਕੋਈ ਫੈਸਲਾ ਫਿਲਹਾਲ ਨਹੀਂ ਲਿਆ ਗਿਆ। ਅੱਜ ਦੇ ਇਸ ਅੰਤਰਿੰਗ ਕਮੇਟੀ ਦੇ ਵੱਲੋਂ ਤੇ ਐਸਜੀਪੀਸੀ ਅੰਤਰਿੰਗ ਕਮੇਟੀ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ। ਗਿਆਨੀ ਰਘਬੀਰ ਸਿੰਘ ਨੂੰ ਹਟਾ ਦਿੱਤਾ ਗਿਆ ਹੈ, ਉਹਨਾਂ ਦੀਆਂ ਸੇਵਾਵਾਂ ਤੋਂ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ ਜਥੇਦਾਰ ਦੀਆਂ ਸੇਵਾਵਾਂ ਤੋਂ।